ਨਾ ਇਧਰ ਦੇ ਨਾ ਉਧਰ ਦੇ ਕਹਿੰਦੇ ਸਾਲੇ ਬਣੇ ਨੇ ਚਾ ਉਧਰ ਦੇ ਉਹ ਗੱਲ درست ਗਾਣਾ ਗਾਇਆ ਸੀ ਤੇ ਇਹਨਾਂ ਵਾਸਤੇ ਗਾਇਆ ਸੀਗਾ ਮੈਂ ਉਹਨਾਂ ਦੀ ਗੱਲ ਕਰਦਾ ਜਿਨ੍ਹਾਂ ਨੂੰ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਸਾਲਿਓ ਸ਼ਬਦ ਨਾਲ ਸੰਬੋਧਨ ਕੀਤਾ ਸੀ ਤੇ ਅਜੇ ਵੀ ਕੀ ਇਹ ਚਾਉਧਰ ਭਾਲਦੇ ਆ ਸ਼ਰਮ ਆਉਣੀ ਚਾਹੀਦੀ ਆ ਉਹ ਇਹਨਾਂ ਨੂੰ ਅਗੇ ਜੀ ਮੈਨੂੰ ਇਤਰਾਜ ਆ ਤੁਸੀਂ ਬੀਜੇਪੀ ਵਾਲਿਆਂ ਨਾਲ ਰਲੇ ਪਿਓ ਬੀਜੇਪੀ ਨਾਲ ਗੱਲਾਂ ਕਰਦੇ ਹੋ ਭਜਤਾ ਬੋਲੇ ਸ਼ਾਨਣੀ ਕੀ ਬੋਲੇ 28 30 ਸਾਲ ਤੁਸੀਂ ਨੀ ਖੱਖੀ ਨੀਕਰਾਂ ਪਾ ਪਾ ਕੇ ਡੰਡੇ ਵਜਾਉਂਦੇ ਰਹੇ ਉਹਨਾਂ ਦੇ ਮਗਰ ਡੋਲੂ ਚੱਕੀ ਫਿਰਿਓ ਮਾ ਕੇ ਛਿੱਟੇ ਮਾਰਨ ਉਹਨਾਂ ਦੇ ਤੁਸੀਂ ਮਾੜੀ ਮੋਟੀ ਸ਼ ਤੇ ਤੁਸੀਂ ਜਿਹੜੇ ਸੁਣ ਰਹੇ ਹੋ ਤੁਸੀਂ ਇਹ ਦੱਸ ਦਿਓ ਤੁਸੀਂ ਕੀ ਆ ਸ਼ਾਨਣੀ ਕੰਨੀ ਹੋ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਕੰਨੀ ਹੋ ਅਸੀਂ ਗਿਆਨੀ ਹਰਪ੍ਰੀਤ ਸਿੰਘ ਕੰਨੀ ਜੇ ਹੈਗੇ ਆ ਨਾ ਤਾਂ ਉਹਨਾਂ ਦੇ ਹੱਕ ਦੇ ਵਿੱਚ ਹਾ ਦਾ ਨਾਰਾ ਜ਼ਰੂਰ ਮਾਰਿਓ ਕਿਸ ਤਰੀਕੇ ਨਾਲ ਜਲੀਲ ਕਰਕੇ ਉਹਨਾਂ ਨੂੰ ਅੱਜ ਕਾਲ ਤਖਤ ਦੇ ਉੱਤੋਂ ਠੀਕ ਹੈ ਕਿਹਾ ਗਿਆ ਕਿ ਤੁਸੀਂ ਜਥੇਦਾਰਾਂ ਦੀ ਅਗਲੀ ਮੀਟਿੰਗ ਚ ਦੋ ਹਫ਼ਤੇ ਤੱਕ ਸ਼ਾਮਲ ਨਹੀਂ ਹੋਣਾ ਤੇ ਦੋਸ਼ ਕੀ ਲਾਇਆ ਜਾਂਦਾ ਉਹਨਾਂ ਤੇ ਕੋਈ ਪੁਰਾਣਾ 20 ਸਾਲ ਪੁਰਾਣਾ ਕੀ ਆ ਕੇਸ ਚੱਕ ਕੇ ਆ ਕਿ ਜਿਹੜੇ ਸਾਧੂ ਵੱਲੋਂ ਇੱਕ ਕੰਪਲੇਂਟ ਕੀਤੀ ਜਾਂਦੀ ਹੈ ਜਿਹਦੇ ਨਾਲ ਕੀ ਉਹਨਾਂ ਦੀ ਸਾੜੀ ਦਾ ਡਿਵੋਰਸ ਪਰਮਨੈਂਟ ਹੋ ਚੁੱਕਿਆ ਜਿਹੜੀ ਗਾਹਾਂ ਵੀ ਆਪਣਾ ਘਰ ਬਸਾ ਉਹਨੂੰ ਟੌਰਚਰ ਕਰਦਾ ਰਿਹਾ ਉਹਨਾਂ ਦੀ ਸਾਲੀ ਨੂੰ ਤੇ ਕਿੱਡੇ ਭੱਦੇ ਅੰਜਾਮ ਲਾਏ ਯਾਰ ਲੱਖ ਲਾਹਣਤਾ ਉਹਨਾਂ ਪੱਤਰਕਾਰਾਂ ਤੇ ਜਿਨ੍ਹਾਂ ਨੇ ਉਹ ਬੰਦੇ ਦੀ ਕਵਰੇਜ ਕੀਤੀ ਤੇ ਗਿਆਨੀ ਹਰਪ੍ਰੀਤ ਸਿੰਘ ਨੇ ਸ਼ਰਿਹਾਂਮ ਗੱਲ ਕੀ ਲਲਕਰਕੇ ਕਿਹਾ ਕਿ ਉਹ ਸਾਰੀਆਂ ਇੰਟਰਵਿਊ ਤੇ ਕਰਾਈਆਂ ਵੀ ਕੀਆ ਐਸੇ ਕੀਆ ਸ਼ਾਨਣੀ ਵੱਲੋਂ ਕਰਾਈਆਂ ਗਈਆਂ ਨੇ ਜਿਹੜਾ ਅਕਾਲੀ ਦਲ ਚ ਉਹ ਕਹਿੰਦਾ ਵੈਸੇ ਤਾਂ ਬਾਹਰ ਆਪਾਂ ਅਕਾਲੀ ਦਲ ਨਾਲ ਹੈ ਪੂਰੇ ਸੰਪਰਕ ਚ ਪਰ ਮੈਂ ਅਕਾਲੀ ਦਲ ਨਹੀਂ ਕਹਿੰਦਾ ਮੈਂ ਬਾਦਲ ਟੋਲਾ ਕਹਿਣਾ ਤੁਸੀਂ ਬਾਦਲ ਟੋਲੇ ਕਹਿੰਦੇ ਨਹੀਂ ਹੈਗੇ ਤਾਂ ਇਹ ਪੋਸਟ ਨੂੰ ਕੀ ਆ ਸ਼ੇਅਰ ਜ਼ਰੂਰ ਕਰ ਦਿਓ ਜੇ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਜੀ ਦੇ ਹੱਕ ਚ ਹੈਗੇ ਤੇ ਜੇ ਬਾਦਲਾਂ ਦੇ ਪਿੱਠੂ ਹੈਗੇ ਹੋ ਫਿਰ ਜਿੰਨਾ ਮਰਜ਼ੀ ਜ਼ੋਰ ਲਾ ਲਿਓ ਯਾਦ ਰੱਖਿਓ ਐਸੀ ਮਿੱਟੀ ਪਲੀਤ ਹੋਣੀ ਆ ਜਿਹੜੇ ਰਾਹ ਦੇ ਉੱਤੋਂ ਕੀ ਆ ਬਾਦਲ ਅੱਗੇ ਚੱਲ ਪਏ ਛੱਡਿਆ ਪਹਿਲਾਂ ਵੀ ਇਹਨਾਂ ਦੇ ਪਾਸੜੂਆਂ ਨੇ ਕੀ ਆ ਕੱਖਣੀ ਇਹਨਾਂ ਦੇ ਪੱਲੇ ਲਾ ਲਾ ਉਂਗਲਾਂ ਜਿਵੇਂ ਭਾਜਪੀ ਦੀ ਕੰਗਨਾਰ ਨੌਤਾ ਨਾ ਇਹ ਕੀ ਆ ਬਾਦਲ ਟੋਲੇ ਦੀ ਕੰਗਨਾਰ ਨੌਤਾ ਜਿਹਨੂੰ ਮੂੰਹ ਖੁਰਦੀ ਬਿਮਾਰੀ ਵੀ ਹੈਗੀ ਆ ਤੇ ਮੈਂ ਕਹਣਾ ਇਹ ਬੰਦਾ 10 ਸਕਿੰਟ ਦੇ ਵਿੱਚ ਵਿੱਚ ਨਾ ਆਪਦਾ ਆਪਾ ਖੋ ਕੇ ਮੈਨੂੰ ਇਹੇ ਜੀ ਸ਼ਬਦਾਵਲੀ ਤੇ ਉੱਤਰੇ ਆਉਂਦਾ ਇੱਕ ਵਾਰੀ ਨਹੀਂ ਬਹੁਤ ਵਾਰੀ ਤੁਸੀਂ ਵੀ ਦੇਖਿਆ ਹੋ ਦੇਖ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਲੌਂਦਾ ਕਹਿੰਦਾ ਮੈਨੂੰ ਜੀ ਗਾਲਾਂ ਕੱਢੀਆਂ ਜਿਸ ਤਰੀਕੇ ਨਾਲ ਉਸ ਵੀਡੀਓ ਚ 27 ਸਕਿੰਟ ਦੇ ਵਿੱਚ ਨੇ ਤਾਂ ਹੱਥ ਚੱਲਦਾ ਦਿਖ ਰਿਹਾ ਤੇ ਗਿਆਨੀ ਜੀ ਕਹਿੰਦੇ ਵੀ ਤੁਸੀਂ ਜੂਤ ਫੇਰਨੂ ਕਹਿਣਾ ਸੀਗਾ ਲੋਕਾਂ ਨੂੰ ਜੇ ਡੇਢ ਘੰਟੇ ਤੋਂ ਉੱਪਰ ਜਿਹੜੀ ਵੀਡੀਓ ਉਹ ਵਾਇਰਲ ਹੋ ਗਈ ਤੇ ਮੈਂ ਹੱਥ ਬੰਨ ਕੇ ਬੇਨਤੀ ਕਰਦਾ ਹੁਣ ਜਥੇਦਾਰ ਗਵੀਰ ਸਿੰਘ ਜੀ ਇਹ ਤੁਹਾਡੇ ਚ ਵੀ ਹੱਡੀ ਹੈਗੀ ਆ ਤਾਂ ਉਸ ਵੀਡੀਓ ਨੂੰ ਹੁਣ ਜਨਤਕ ਜ਼ਰੂਰ ਕਰ ਦਿਓ ਇਹ ਸਾਰਿਆਂ ਦੀ ਕੀ ਮੰਗ ਹੈਗੀ ਹੋਂ ਤਾਂ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਵੀ ਕਰਤੀ ਹੁਣ ਕਈ ਕਹਿ ਦਿੰਦੇ ਆ ਕਿ ਕੀ ਆ ਬਾਕੀਚਾਰਾਂ ਨੂੰ ਕੋਈ ਇਤਰਾਜ਼ ਨਹੀਂ ਕੱਲੇ ਗਿਆਨੀ ਹਰਪ੍ਰੀਤ ਸਿੰਘ ਤੇ ਕਿਉ ਅੱਜ ਤੱਕ ਉਹਨਾਂ ਦੀ ਸਿਰਫ ਇੱਕ ਗੱਲ ਨੈਗੇਟਿਵ ਕੀ ਆ ਸਾਹਮਣੇ ਕੀ ਆ ਆਈ ਆ ਜਿਹੜੀ ਮੈਂ ਸੁਣੀ ਸੀ ਗਰਸੇਵਕ ਜਿਹੜਾ ਫੌਜੀ ਆ ਜੀ ਨੇ ਸਰਸੇ ਵਾਲੇ ਦੇ ਕੇਸ ਦੇ ਵਿੱਚ ਕੇਸ ਲਾਇਆ ਸੀ ਮੋਗੇ ਵਾਲਾ ਉਹਦਾ 7 ਦਿਨ ਕਨੀਓ ਹਰਪ੍ਰੀਤ ਸਿੰਘ ਜੀ ਪਿੱਛੇ हट ਗਏ ਸੀ ਪਰ ਇਹ ਗਿਆਨੀ ਹਰਪ੍ਰੀਤ ਸਿੰਘ ਉਹੀ ਨੇ ਜਿਹੜੇ 400 ਕੁੜੀਆਂ ਨੂੰ ਜਰਕੀ ਆ ਮਾਤਾ ਸਾਹਿਬ ਕੌਰ ਕਾਲਜ ਦੇ ਵਿੱਚ ਬਾਹਰਲੇ ਸਟੇਟਾਂ ਚੋਂ ਲਿਆ ਕੇ ਸਿੱਖਾਂ ਦੀਆਂ ਲੜਕੀਆਂ ਨੂੰ ਜਿਨ੍ਹਾਂ ਨੂੰ ਪੜ੍ਹਨ ਦਾ ਕੋਈ ਮਾਕੇ ਹਾ ਜਿਨ੍ਹਾਂ ਦਾ ਹੀਲਾ ਨਹੀਂ ਸੀ ਉਹਨੂੰ ਫ੍ਰੀ ਐਜੂਕੇਸ਼ਨ ਦੀਆਂ ਦਵਾਉਣ ਦਾ ਇਹਨਾਂ ਨੇ ਤਰਦਦ ਕੀਤਾ ਸੀ ਹੁਣ ਮੈਨੂੰ ਐ ਸਮਝ ਨਹੀਂ ਆਉਂਦੀ ਬਾਦਲ ਕਹਨੇ ਤਰਖਾਹ ਲਵਾਈ ਮੈਂ ਕਹਿੰਦਾ ਕੁਰਸੀ ਛੱਡਣ ਨੂੰ ਤਿਆਰ ਨਹੀਂ ਯਾਰ ਮੈਂ ਕਹਿੰਦਾ ਵੀ ਜਦ ਤਾ ਸਾਰਾ ਕੁਝ ਲਾ ਕੇ ਨਾ ਦਿਲ ਦੇ ਉਤੋਂ ਸਾਰੀ ਦਿਮਾਗ ਚੋਂ ਮੈਂ ਲਾ ਕੇ ਇੱਕ ਵਾਰ ਤੁਸੀਂ ਛੱਡ ਕੇ ਤਾਂ ਦੇਖਦੇ ਮੈਂ ਸਾਫ਼ ਕਿਹਾ ਸੀ ਕਿ ਤੁਹਾਨੂੰ ਕੀ ਕਿਸੇ ਤਰੀਕੇ ਨਾਲ ਜਦੋਂ ਬਾਦਲ ਬਾਦਲਾਂ ਦਾ ਕੀ ਆ ਭੰਡੀ ਪ੍ਰਚਾਰ ਨਹੀਂ ਕਰਾਂਗੇ ਜੋ ਤਨਖਾਹ ਮੰਨ ਲਏ ਸੀ ਸੁਖਵੀਰ ਬਾਦਲ ਨੇ ਕਨਫੈਸ਼ਨ ਕਰ ਲਿਆ ਸੀ ਤਾਂ ਆਪਦੇ ਮਨ ਨੂੰ ਲੱਗਾ ਸੀ ਯਾਰ ਬੰਦੇ ਦੇ ਮਨ 'ਚ ਸ਼ਾਇਦ ਆ ਗਈ ਹੋਵੇ ਪਰ ਉਹਦੇ ਨੇ ਕੁਰਸੀ ਨੂੰ ਅਜੇ ਤੱਕ ਕੀ ਕੁਰਸੀ ਨੂੰ ਚਿੰਬੜੇ ਹੋਏ ਆ ਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਲਾਂਭ ਹੀ ਤਾਂ ਕੀਤਾ ਗਿਆ 2 ਹਫ਼ਤਿਆਂ ਵਾਸਤੇ ਉਹਨਾਂ ਨੂੰ ਕਹਿੰਦੇ ਵੀ ਕਿਸੇ ਮੀਟਿੰਗ 'ਚ ਸ਼ਾਮਲ ਨਹੀਂ ਹੋਣਾ ਤੇ ਅਕਤਸ਼ੀਰੀ ਦੰਦੋਵਾ ਸਾਹਿਬ ਦੇ ਕੇ ਜਥੇਦਾਰੀ ਤੋਂ ਲਾਂਭੇ ਕਰਕੇ ਉਹਨਾਂ ਨੂੰ ਹੈੱਡ ਗ੍ਰਾਂੰਥੀ ਦੇ ਤੌਰ ਤੇ ਕਹਿੰਦੇ ਸੇਵਾਵਾ ਨਿਭਾਉਣਗੇ ਮੈਨੂੰ ਐਂ ਦੱਸੋ ਯਾਰ ਥੋੜਾ ਕੀ ਇਹ ਬਲਟੋਹੇ ਨੂੰ ਕੀ ਇਹ ਸ਼ਰਿਆਵਾ ਅਕਾਲ ਤਖਤ ਦਾ ਹੁਕਮਨਾਮਾ ਹੁੰਦਾ ਕਿ ਇਹ ਬੰਦੇ ਨੂੰ ਕੱਢ ਕੇ ਬਾਹਰ ਮਾਰੋ ਅਕਾਲੀ ਦਲ ਚੋਂ ਇਹਨੂੰ ਟੰਗ ਦਿਓ ਪਰ ਕੀ ਉਹਦਾ ਅਸਤੀਫਾ ਲਿਆ ਜਾਂਦਾ ਇੱਕ ਬੰਦਾ ਤੁਹਾਨੂੰ ਅਸਤੀਫਾ ਦੇ ਦਿੰਦਾ ਕਹਿ ਦਿੰਦਾ ਕਿ ਮੈਂ ਪੰਜ ਸਿੰਘ ਸਹਿਬਾਨਾਂ ਦੀ ਉਸ ਮੀਟਿੰਗ ਦੀ ਸ਼ਾਮ ਵਾਲੀ ਹੋਣਾ ਜਿੱਥੇ ਬਦਲਾ ਨੂੰ ਮਾਫੀ ਦੇਣ ਬਾਰੇ ਵਿਚਾਰ ਕੀਤੀ ਜਾਣੀ ਆ ਪਰ ਉਸ ਬੰਦੇ ਨੂੰ ਜਲੀਲ ਕਰਕੇ ਉਹਦੇ ਅਹੁਦੇ ਤੋਂ ਹਟਾਇਆ ਜਾ ਰਿਹਾ ਮਾੜੀ ਮੋਟੀ ਤਾਂ ਸ਼ ਤੇ ਹੁਣ ਗਿਆਨੀ ਹਰਪ੍ਰੀਤ ਸਿੰਘ ਦੇ ਜਿੰਨੇ ਕੀ ਆ ਗੱਲ ਕੀਤੀ ਜਾ ਰਹੀ ਆ ਦੋ ਤਰੀਕ ਤੋਂ ਬਾਅਦ ਕਿਉਂ ਸ਼ੁਰੂ ਹੋਇਆ ਕਿਉਂਕਿ ਦੋ ਤਰੀਕ ਨੂੰ ਜਿਹੜਾ ਰੋਲ ਅਕਾਲੀ ਫੂਲਾ ਸਿੰਘ ਆਲਾ ਨਿਭਾਇਆ ਸੀ ਬੜੇ ਬੰਦਿਆਂ ਨੂੰ ਭਾਵੇਂ ਇਤਰਾਜ਼ ਸੀ ਪਰ ਉਹਦੇ ਅਸੀਂ ਆਖਿਆ ਜੀ ਕਿ ਆ ਹੁਣ ਫੈਸਲਾ ਸਹੀ ਹੋਇਆ ਅਕਾਲ ਤਖਤ ਦੀ ਫੈਸਿਲ ਦੇ ਉੱਤੋਂ ਤੇ ਅਸੀਂ ਉਹਦੀ ਸਪੋਰਟ ਕਰਦੇ ਆਂ ਪਰ ਉਹ ਫੈਸਲਾ ਪੂਰੀ ਤਰ੍ਹਾਂ ਲਾਗੂ ਕਰੇ ਬਿਨਾ ਉਹਨਾਂ ਦੀ ਕੀ ਆ ਮਾਫੀ ਨਾਮੇ ਦੀ ਅਰਦਾਸ ਵੀ ਕਰ ਦਿੱਤੀ ਗਈ ਆ ਤੇ ਜਥੇਦਾਰ ਰਗਵੀਰ ਸਿੰਘ ਅਜੇ ਤੱਕ ਕੀ ਆਪਣੀ ਚੁੱਪਣੀ ਤੋੜ ਰਹੇ ਸਮਝ ਨਹੀਂ ਆ ਰਹੀ ਕਿ ਚੁੱਪ ਕਿਉਂ ਨੇ ਉਸ ਮੀਟਿੰਗ ਦੇ ਵਿੱਚ ਜਿਹੜੀ ਚ ਬਲਟੋਹੇ ਨੂੰ ਕੀ ਆ ਕੋਈ ਸ਼ਬਦ ਕੀ ਆ ਵਰਤੇ ਜਾ ਰਹੇ ਆ ਮੈਂ ਕਹਿੰਦਾ ਵੀ ਬਲਟੋਹੇ ਨਾਲ ਕੋਈ ਬੰਦਾ 5 ਮਿੰਟ ਕੋਈ ਬਹਿਸ ਦੇ ਵਿੱਚ ਆ ਕੇ ਦੇਖ ਲੈ 5 ਮਿੰਟਾਂ ਚ ਉਹ ਬੰਦਾ ਇਹ ਜੀ ਗੰਦੀ ਸ਼ਬਦਾਬੀ ਤੇ ਉੱਤਰੇ ਆਉਂਦਾ ਤਾਂ ਮਿਆਰ ਸਾਰੇ ਜਾਣਦੇ ਆ ਚੰਗੀ ਤਰ੍ਹਾਂ ਇਸੇ ਕਰਕੇ ਗਿਆਨੀ ਹਰਪ੍ਰੀਤ ਸਿੰਘ ਕਹਿ ਰਿਹਾ ਕਿ ਤੁਸੀਂ ਇਹਦੇ ਕੀ ਚ ਮੈਂ ਕਿ ਜੂਤ ਮਾਰਨ ਵਾਸਤੇ ਤੁਸੀਂ ਕਹਿਣਾ ਸੀ ਤੇ ਤੇ ਬਲਟੋਹੇ ਦਾ ਇਜਾਮ ਕੀ ਲਾਉਂਦਾ ਤੁਹਾਡੇ ਬੀਜੇਪੀ ਨਾਲ ਸਬੰਧ ਨੇ ਤੁਸੀਂ ਉਹਨਾਂ ਨਾਲ ਗੱਲਾਂ ਕਰਦੇ ਹੋ ਉਹ ਕਹਿੰਦੇ ਹਾਂ ਮੈਂ ਬੀਜੇਪੀ ਨਾਲ ਸਬੰਧ ਨੇ ਉਹ ਬੰਦੇ ਨੇ ਕਿਹਾ ਕੀ ਹੈ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਉਹ ਕਹਿੰਦੇ ਹਾਂ ਸਬੰਧ ਨੇ ਮਸਲਾ ਰੌਲਾ ਕੀ ਹੈ ਅਸਲ ਦੇ ਵਿੱਚ ਇਹਨਾਂ ਨੂੰ ਬਰਦਾਸ਼ਤ ਨਹੀਂ ਹੁੰਦਾ ਕਿ ਆਪ ਤੋਂ ਸਿਆਣਾ ਬੰਦਾ ਗਲਤੀ ਨਾਲ ਕਿਤੇ ਇਹਨਾਂ ਤੋਂ ਪੁਆਇੰਟ ਹੋ ਗਏ ਠੀਕ ਹੈ ਜਿਹੜੇ ਉਹਨਾਂ ਦੇ ਵਿਦਵਤਾ ਹੈਗੀ ਆ ਤੇ ਜਿਹੜੇ ਉਹਨਾਂ ਨੇ ਫੈਸਲੇ ਆਪਦੀ ਕੁਬਤ ਨਾਲ ਕੀ ਆ ਲੈ ਆ ਪਿਛਲੇ ਸਮੇਂ ਦੇ ਵਿੱਚ ਬਾਦਲ ਕਹਿੰਨੇ ਕਦੇ ਸੋਚਿਆ ਨਹੀਂ ਸੀ ਕਿਉਂਕਿ ਰਬੜ ਦੀਆਂ ਮੋਹਰਾਂ ਤੇ ਬਿਨਾ ਹੱਡੀ ਵਾਲੇ ਅੱਜ ਤੱਕ ਜੱਥੇਦਾਰ ਬਿਠਾਉਂਦੇ ਰਹੇ ਆ ਤੇ ਜਦੋਂ ਕੋਈ ਹੱਡੀ ਵਾਲਾ ਆਇਆ ਤ ਉਹਨੂੰ ਨਾਲ ਦੀ ਨਾਲ ਲਾਂਬੇ ਕਰ ਦਿੰਦੇ ਸੀ ਪਰ ਗਿਆਨੀ ਹਰਪ੍ਰੀਤ ਸਿੰਘ ਨੇ ਆਪਣਾ ਰੁਤਬਾ ਵੀ ਇੰਨਾ ਕਾਇਮ ਕਰ ਲਿਆ ਤੇ ਕੁਝ ਇਹਨਾਂ ਦਾ ਇੰਨਾ ਕਮਾ ਕੇ ਗਰਾਵਟ ਆ ਗਈ ਇਹਨਾਂ ਦੇ ਵਿੱਚ ਇਹ ਗਿਆਨੀ ਹ ਹੁਣ ਤਾਂ ਹੀ ਕੱਲ ਜਥੇਦਾਰ ਜੀ ਨੇ ਆਖਿਆ ਜੇਕਰ ਨੂੰ ਅਰਦਾਸਾਂ ਵਾਲੇ ਚਾਹੁੰਦੇ ਆ ਵੀ ਕੱਲੇ ਪਾਠੀ ਸਿੰਘ ਚਾਹੁੰਦੇ ਆ ਜਿਹੜੇ ਉਦੋਂ ਬਾਅਦ ਕੋਈ ਸਮਝ ਨਾ ਰੱਖਦੇ ਹੁਣ ਉਦੋਂ ਬਾਅਦ ਕੋਈ ਸੋਚ ਨਾ ਰੱਖਦੇ ਹੁਣ ਤਾਂ ਇੰਨੇ ਜੀ ਖੁਸ਼ ਹੋਣ ਵੀ ਹਾਂ ਸਾਨੂੰ ਜਥੇਦਾਰ ਲਾਤਾ ਤੇ ਕਈ ਕਹਿੰਦੇ ਕਿ ਗਿਆਨੀ ਹਰਪ੍ਰੀਤ ਸਿਆਸਤ ਕਰਦੇ ਆ ਇਹਨੂੰ ਸਿਆਸਤ ਦੇ ਇੰਟਰਸਟ ਆ ਭਾਈ ਕਿਉਂ ਨਾ ਕਰੇ ਸਾਡਾ ਜਥੇਦਾਰ ਆ ਤੇ ਸਾਨੂੰ ਦਾ ਹੁਕਮ ਲੱਗਿਆ ਵਿਆ ਸਿਆਸਤ ਕਰਨ ਦਾ ਤੇ ਮੀਰੀ ਤੇ ਪੀਰੀ ਦੇ ਸਾਡੇ ਨਿਸ਼ਾਨ ਸਾਹਿਬ ਵੀ ਕੀਆ ਦੋ ਨੇ ਤੇ ਉਹਦੇ ਵਿੱਚ ਵੀ ਜਿਹੜਾ ਪੀਰੀ ਦਾ ਨਿਸ਼ਾਨ ਸਾਹਿਬ ਆ ਉਹ ਮੀਰੀ ਦੇ ਨਾਲੋਂ ਉੱਚਾ ਕਿਉਂ ਦਿਖਾਇਆ ਗਿਆ ਕਿਉਂ ਸਿਆਸਤ ਨੂੰ ਸਾਡਾ ਧਰਮ ਡਿਕਟੇਟ ਕਰਦਾ ਤੇ ਧਰਮ ਦੇ ਸਾਡੇ ਜਿਹੜੇ ਸਭ ਤੋਂ ਉੱਚੇ ਪਦਵੀ ਤੇ ਬੈਠੇ ਆ ਅੱਜ ਸਾਡੇ ਜਥੇਦਾਰ ਨੇ ਜੇ ਉਹ ਮੈਂ ਕਹਿੰਨਾ ਡਿਕਟੇਟ ਨਾ ਕਰਨਗੇ ਸਾਡੀ ਰਾਜਨੀਤੀ ਨੂੰ ਸਿੱਖਾਂ ਦੀ ਰਾਜਨੀਤੀ ਕਿਹੜੀ ਆ ਅਕਾਲੀ ਦਲ ਸਿੱਖਾਂ ਦੀ ਰਾਜਨੀਤੀ ਕਰਨ ਵਾਲੀ ਜਮਾਤ ਸੀ ਉਹਨੂੰ ਡਿਕਟੇਟ ਕਿਉਂ ਨਾ ਕਰਨ ਸਾਡੇ ਸਿੰਘ ਸਾਹਿਬ ਜਰ ਹੁਣ ਮਸਲਾ ਇਹੀ ਆ ਕਿ ਸਿਆਸੀ ਬੰਦਿਆਂ ਨਾਲ ਜਾਂ ਸਿਆਸਤ ਵਾਲੇ ਲੋਕਾਂ ਨਾਲ ਜਦੋਂ ਸਿੱਧਾ ਕੀ ਆ ਸਾਡੇ ਜਥੇਦਾਰ ਗੱਲ ਕਰਦੇ ਆ ਉਹ ਬਰਦਾਸ਼ਤ ਨਹੀਂ ਹੋਈ ਬਾਦਲਾਂ ਤੋਂ ਇਹ ਸਾਡੇ ਰਿਸ਼ਤਿਆਂ ਦੇ ਵਿੱਚ ਵੀ ਬਹੁਤ ਵਾਰੀ ਇਹ ਚੀਜ਼ਾਂ ਕਰਕੇ ਕੰਧਾਂ ਖੜੀਆਂ ਹੋ ਜਾਂਦੀਆਂ ਕਿ ਮੈਂ ਨਹੀਂ ਵਰਤਦਾ ਤੂੰ ਵੀ ਨਾ ਵਰਤ ਪਰ ਪਾਈ ਸਿੰਘ ਸਾਹਿਬ ਨੂੰ ਵਰਤਨਾ ਪਊ ਹਰ ਰੋਜ਼ ਮਸਲੇ ਖੜੇ ਹੁੰਦੇ ਆ ਮੂਲਕ ਲੈਵਲ ਤੇ ਹਰ ਰੋਜ਼ ਕੰਪਲੇਂਟਸ ਆਉਂਦੀਆਂ ਨੇ ਉਹਨਾਂ ਨੂੰ ਹੱਲ ਕਰਨ ਵਾਸਤੇ ਪਰ ਗੱਲ ਤਾਂ ਪਾਈ ਹਕੂਮਤ ਨਾਲ ਕਰਨੀ ਪੈਂਦੀ ਆ ਇਸੇ ਕਰਕੇ ਸਿੰਘ ਸਾਹਿਬ ਉਹ 27 ਸਕਿੰਟ ਦੀ ਕਲਿੱਪ 'ਚ ਕਹਿੰਦਾ ਵੀ ਗੱਲ ਮੈਂ ਤਾਂ ਕਰੂੰਗਾ ਮੈਨੂੰ ਪ੍ਰਧਾਨ ਮੰਤਰੀ ਦਾ ਵੀ ਮੈਂ ਕੋਦੇ ਨਾਲ ਵੀ ਗੱਲ ਕਰਦਾ ਮੈਂ ਕਹਿੰਦੇ ਹਾਂ ਹਰ ਇੱਕ ਨਾਲ ਗੱਲ ਕਰਦਾ ਗ੍ਰਹਿ ਮੰਤਰੀ ਨਾਲ ਵੀ ਗੱਲ ਕਰਦਾ ਤੇ ਚੰਨੀ ਨਾਲ ਤੋਂ ਕੱਲ ਪ੍ਰੈਸ ਕਾਨਫਰੈਂਸ 'ਚ ਦੱਸ ਰਹੀ ਸੀ ਕਿ ਮੈਂ ਗੱਲ ਹਾਂ ਕੀਤੀ ਆ ਤੇ ਮੈਂ ਦੱਸ ਵੀ ਦੇਣਾ ਸਾਡੇ ਤਖਤ ਸਾਹਿਬ ਕੀ ਆ ਦਾਨਵਾ ਸਾਹਿਬ ਦੇ ਵਿੱਚ ਨਾ 18 ਲੱਖ ਰੁਪਏ ਕੈਪਟਨ ਤੋਂ ਲੈਣ ਵਾਲੇ ਕਾਂਗਰਸ ਸਰਕਾਰ ਦੇ ਵਿੱਚ ਕੀ ਆ ਪਾਈਪਲਾਈਨ ਕੀ ਆ ਭਾਖੜਾ ਤੋਂ ਸਿੱਧੀ ਸਰੋਵਰ ਨੂੰ ਕੀ ਆ ਪਵਾਉਣ ਵਾਸਤੇ ਤਰਦਦ ਕੀਤਾ ਪਰ ਕਿਸੇ ਇਕੱਲੇ ਲੀਡਰ ਨੇ ਵਿੱਚ ਕੀ ਆ ਲੱਤਾਂ ਅੜਾਈਆਂ ਜਿਹਦੇ ਕਰਕੇ ਉਹ ਨਹੀਂ ਸਿਰੇ ਲੱਗ ਸਕੀ 400 ਕੁੜੀਆਂ ਦੀ ਸਿੱਖਿਆ ਦਾ ਪ੍ਰਬੰਧ ਕਰਾਇਆ ਇਤੋਂ ਬਾਹਰਲੇ ਸਟੇਟਾਂ ਚੋਂ ਲਿਆ ਕੇ ਗਰੀਬ ਸਿੱਖਾਂ ਦੀਆਂ ਲੜਕੀਆਂ ਨੂੰ ਭਗਵੰਤ ਮਾਨ ਤੋਂ ਵੀ ਗ੍ਰਾਂਟ ਲੈ ਕੇ ਆਏ ਆ ਚੰਨੀ ਤੋਂ ਵੀ ਗ੍ਰਾਂਟ ਲੈ ਕੇ ਆਂਦੀ ਆ ਜਿਹੜਾ ਕੀ ਆ ਸਾਡੇ ਤਖਤ ਸਾਹਿਬ ਨੂੰ ਕੀ ਆ ਸ਼ੜਕ ਜਾਂਦੀ ਆ ਉਹ ਸਾਰੇ ਵਾਸਤੇ ਕੀ ਆ ਸਿੱਧੀ ਗੱਲ ਕਰਕੇ ਉਹਨਾਂ ਨਾਲ ਸੀਵਰੇਜ ਪਾਈਪਲਾਈਨ ਜਿਹੜੀ ਬਹੁਤ ਮਹਿੰਗਾ ਪ੍ਰੋਜੈਕਟ ਦੀ 3-4 ਕਰੋੜ ਦਾ ਉਹ ਵੀ ਕੀ ਆ ਸਿੱਧਾ ਲੈ ਕੇ ਰਾਜੋਆਂਾਂ ਦੀ ਰਿਹਾਈ ਤੱਕ ਤੇ ਮੈਂ ਕਹਿੰਦਾ ਬੰਦੀ ਸਿੰਘਾਂ ਦੀ ਰਿਹਾਈ ਤੱਕ ਤੇ ਮਸਲੇ ਨੂੰ ਵੀ ਟੱਚ ਕਰਨ ਵਾਲੇ ਸਾਡੇ ਇਹ ਗਿਆਨੀ ਹਰਪ੍ਰੀਤ ਸਿੰਘ ਸੀ ਹੋਰ ਜਥੇਦਾਰ ਅਜੇ ਤੱਕ ਬੋਲਿਆ ਕੋਈ ਨਹੀਂ ਤੇ ਕਾਲੀ ਫੂਲਾ ਸਿੰਘ ਵੀ ਮਹਾਰਾ ਰਣਜੀਤ ਸਿੰਘ ਨੂੰ ਸਜ਼ਾ ਵੀ ਲਾਈ ਸੀ ਤੇ ਡਿਕਟੇਟ ਵੀ ਕਰਦੇ ਸੀ ਤੇ ਉਹਨੂੰ ਓਏ ਕਾਣਿਆ ਕਹਿ ਕੇ ਸੰਬੋਧਨ ਕਰਦੇ ਸੀ ਕਸੂਰ ਉਹਨਾਂ ਨੇ ਆਪ ਦਾ ਕੀ ਕਿਹਾ ਕਹਿੰਦੇ ਮੇਰਾ ਇੱਕੋ ਹੀ ਕਸੂਰ ਆ ਕਹਿੰਦੇ ਮੈਂ ਕੀ ਆ ਦੋ ਬੱਚੀਆਂ ਜਿਹੜੀਆਂ ਕਿ ਆਪਦੇ ਸਾਲੀ ਦੀਆਂ ਬੱਚੀਆਂ ਸੀ ਤੇ ਸਾਡੂ ਨੇ ਜਦੋਂ ਤਲਾਕ ਦੇਤਾ ਸੀਗਾ ਉਹਨਾਂ ਨੂੰ ਜਿਹੜਾ ਕੀ ਉਹਨਾਂ ਨੂੰ ਤੰਗ ਪਰੇਸ਼ਾਨ ਕੀ ਆ ਹੱਦ ਤੱਕ ਕਰਦਾ ਸੀ ਮਾਕੇ ਸ਼ਰਾਬ ਪੀ ਕੇ ਵੀ ਕੀ ਤੰਗ ਕਰਦਾ ਸੀ ਉਦੋਂ ਬਾਅ ਉਹਨਾਂ ਨੂੰ ਭਾਂਡੇ ਨਹੀਂ ਕਿਸੇ ਦੇ ਮੰਨਣ ਦਿੱਤੇ ਮੰਗਣ ਨਹੀਂ ਦਿੱਤਾ ਤੇ ਉਹਨਾਂ ਬੱਚੀਆਂ ਨੂੰ ਪੜਾਇਆ ਵੀ ਕਿ ਲੜਕੀ ਅਮਰੀਕਾ ਦੇ ਵਿੱਚ ਪੜ ਰਹੀ ਆ ਤੇ ਦੂਜੀ ਬੱਚੀ ਇੱਥੇ ਕੀ ਚੰਗੇ ਸਕੂਲ ਦੇ ਵਿੱਚ ਕੀ ਪੜ ਰਹੀ ਆ ਦੂਜਾ ਉਹ ਕਹਿੰਦੇ ਮੇਰਾ 2 ਦਸੰਬਰ ਦਾ ਫੈਸਲਾ ਜਿਹੜਾ ਕੀਤਾ ਉਹ ਭਾਈ ਮੇਰਾ ਕਹਿੰਦਾ ਕਸੂਰ ਮੈਂ ਕਿਹਿਆ ਮੰਨਿਆ ਗਿਆ ਲੋਕਾਂ ਵੱਲੋਂ ਨਹੀਂ ਮੰਨਿਆ ਗਿਆ ਬਾਦਲਾਂ ਵੱਲੋਂ ਮੰਨਿਆ ਗਿਆ ਬਾਦਲਾਂ ਦੇ ਟੋਲੇ ਵੱਲੋਂ ਮੰਨਿਆ ਗਿਆ ਤੇ ਉਸ ਫੈਸਲੇ ਨੂੰ ਪਲਟਣ ਤੋਂ ਕੀ ਆ ਇਹਨਾਂ ਨੇ ਇਨਕਾਰੀ ਹੋਣਾ ਵੀ ਕਹਿੰਦਾ ਇਹ ਵੀ ਮੇਰਾ ਗਣਾ ਤੇ ਸਜ਼ਾ ਉਹਨਾਂ ਨੂੰ ਕੀ ਲਾਈ ਗਈ ਆ ਸ਼ਰਮ ਕੀ ਉਹਨਾਂ ਨੂੰ ਛਾਲਿਆ ਗਿਆ ਉਹਨਾਂ ਦੀ ਇੱਜ਼ਤ ਨੂੰ ਧਾਰਦਾਰ ਕੀਤਾ ਗਿਆ ਪਰ ਸਮਾਜ ਸੁਧਾਰਕ ਜਿਹੜੇ ਹੁੰ ਕੌਮ ਦੇ ਸੁਧਾਰਕਾ ਜਿਹੇ ਜਥੇਦਾਰ ਜੀ ਹੋ ਕੇ ਨਿਕਲੇ ਆ ਨਾ ਆਵਾਜ਼ ਬੁਲੰਦ ਕੀਤੀ ਆ ਤਾਂ ਫਿਰ ਉਹਨਾਂ ਨੂੰ ਇਹ ਜਿਹੀਆਂ ਖਿਆਈਆਂ ਝੱਲਣੀਆਂ ਪੈਣਦੀਆਂ ਜਿਹਦੇ ਸੁਧਾਰ ਕਰਨ ਦੀ ਗੱਲ ਕਰਦੇ ਆ ਕੋਈ ਜਮੂਤ ਤੋੜਨ ਦੀ ਗੱਲ ਕਰਦੇ ਆ ਤੇ ਮੈਂ ਜਥੇਦਾਰ ਜੀ ਦੇ ਕੀ ਆ ਨਾਲ ਅਸੀਂ ਕੀ ਆ ਮੋਢੇ ਨਾਲ ਮੋਢਾ ਲਾ ਕੇ ਉਹਨੂੰ ਹੀ ਸਪੋਰਟ ਦੇ ਵਿੱਚ ਕੀ ਆ ਅਸੀਂ ਬੋਲਾਂਗੇ ਵੀ ਖੜਾਂਗੇ ਵੀ ਤੇ ਤੁਸੀਂ ਜੇ ਬੋਲਣ ਜੋਗੇ ਹੈਗੇ ਹੋ ਨਹੀਂ ਬੋਲਣ ਜੋਗੇ ਤਾਂ ਸ਼ੇਅਰ ਕਰ ਦਿਓ ਬੋਲਣ ਜੋਗੇ ਤਾਂ ਆਪਦੇ ਵੱਲੋਂ ਪੋਸਟ ਆ ਪਾ ਕੇ ਜਥੇਦਾਰ ਜੀ ਦੇ ਹੱਕ 'ਚ ਆਵਾਜ਼ ਬੁਲੰਦ ਕਰਿਓ ਜੇ ਗੱਲ ਨਾਲ ਸਹਿਮਤ ਹੋ ਤਾਂ ਕਮੈਂਟ ਵੀ ਕਰਿਓ ਤੇ ਸ਼ੇਅਰ ਵੀ ਕਰਿਓ ਵਾਹਿਗੁਰੂ ਜ